ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ ਕਿ ਬ੍ਰਹਿਮੰਡ ਨੂੰ ਚਲਾਉਣ ਵਾਲਾ ਜਾਂ ਬਣਾਉਣ ਵਾਲਾ ਇੱਕ ਰੱਬ ਹੈ ਜਾਂ ਕੋਈ ਹੋਰ, ਹੈ ਨਾ? ਵੈਸੇ ਜੇ ਆਪਾਂ ਵੇਖੀਏ ਕਿ ਰੱਬ ਦਾ ਕੋਈ ਸਬੂਤ ਨਹੀਂ ਹੈ ਕਿ ਉਹ ਇੱਕ ਹੈ ਜਾਂ ਦੋ, ਕਿਉਂ ਇਹ ਸਾਨੂੰ ਆਪ ਸਮਝਣਾ ਪਏਗਾ, ਕਿਉਂਕਿ ਸਭ ਨੂੰ ਚਲਾਉਣ ਵਾਲਾ ਜੇ ਹੋਏਗਾ ਤੇ ਉਹ ਇੱਕ ਹੋਏਗਾ।
ਹਾਂਜੀ, ਕਿਉਂਕਿ ਰੱਬ ਨੇ ਆਪ ਤਾਂ ਆਪਣੇ ਬਾਰੇ ਕੁਛ ਵੀ ਦੱਸਿਆ ਨਹੀਂ ਜੀ, ਨਾ ਪਹਿਲਾਂ ਨਾ ਅੱਜ ਦੱਸ ਰਿਹਾ ਉਹ, ਨਾ ਉਹ ਕੋਈ ਦਿਖ ਰਿਹਾ ਵੀ ਹਾਂ ਵੀ ਹੈ ਜਾਂ ਨਹੀਂ, ਕਿੱਦਾਂ ਵੀ ਹੈ। ਇਸ ਵਿਸ਼ੇ 'ਤੇ ਸਾਨੂੰ ਆਪ ਆਪਣਾ ਦਿਮਾਗ ਲਗਾਉਣਾ ਪਏਗਾ ਜੀ, ਕਿਉਂਕਿ ਧਰਤੀ 'ਤੇ ਆਪਾਂ ਕਿਸੇ ਵੀ ਹਿੱਸੇ ਚਲੇ ਜਾਈਏ ਤਾਂ ਆਪਾਂ ਨੂੰ ਕਿਸੇ ਦੀ ਪਰਮਿਸ਼ਨ ਕੁਛ ਵੀ ਲੈਣ ਦੀ ਲੋੜ ਨਹੀਂ ਹੈ, ਚਾਹੇ ਦੂਜੇ ਗ੍ਰਹਿ 'ਤੇ ਵੀ ਚਲੇ ਜਾਈਏ। ਜੇ ਕੋਈ ਹੋਰ ਹੁੰਦਾ ਚਲਾਉਣ ਵਾਲਾ ਤਾਂ ਸਾਨੂੰ ਸ਼ਾਇਦ ਉਹ ਤੋਂ ਪਰਮਿਸ਼ਨ ਲੈਣੀ ਪੈਂਦੀ, ਕਿ ਅਲੱਗ ਅਲੱਗ ਹਿੱਸਾ ਵੀ ਰੱਬ ਦਾ, ਕੋਈ ਕਿਸੇ ਧਰਤੀ ਨੂੰ ਕਿਸੇ ਨੇ ਬਣਾਇਆ ਤਾਂ ਕਿਸੇ ਨੇ ਬਣਾਇਆ। ਤਾਂ ਇਹ ਇੰਨੀ ਕੁ ਆਪਾਂ ਨੂੰ ਆਪ ਸਮਝ ਸਕਦੇ ਹਾਂ ਵੀ ਸਾਰੀ ਧਰਤੀ ਜਿਹੜੀ ਇੱਕ ਆਪਸ 'ਚ ਜੁੜੀ ਹੋਈ ਹੈ, ਸਾਰੀ ਇੱਕ ਹੈ, ਸਾਰੇ ਬੰਦੇ ਇੱਕਸਾਰ ਬਣੇ ਹੋਏ ਨੇ, ਜਿੱਥੇ ਮਰਜ਼ੀ ਜਾ ਕੇ ਰਹਿ ਸਕਦੇ ਨੇ, ਤਾਂ ਵੀ ਸਾਰਾ ਸਿਸਟਮ ਇੱਕ ਦਾ ਬਣਾਇਆ ਹੋਇਆ ਹੈ।
ਹਾਂ, ਕਿਉਂਕਿ ਦੇਖੀਏ ਜੇ ਆਪਾਂ ਵੇਖੀਏ ਨਾ, ਸਾਡੇ ਗੁਰੂ ਸਾਹਿਬਾਨ ਵੀ ਅੱਜ ਤੋਂ 500 ਸਾਲ, 1000 ਸਾਲ ਪਹਿਲਾਂ ਦੱਸ ਗਏ ਹਨ ਵੀ ਧਰਤੀ ਨੂੰ ਚਲਾਉਣ ਵਾਲਾ ਜਾਂ ਕੁਦਰਤ ਚਲਾਉਣ ਵਾਲਾ ਜੇ ਹੈ ਤਾਂ ਇੱਕ ਹੈ, ਕਿਉਂਕਿ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ, ਹੈ ਨਾ?
ਹਾਂ, ਉਹਨਾਂ ਨੇ ਪਹਿਲੇ ਹੀ ਆਪਾਂ ਨੂੰ ਸਿਧਾਂਤ ਪਹਿਲੇ ਅੱਜ ਤੋਂ ਕਿੰਨੇ ਸਾਲ ਸਾਲ ਪਹਿਲਾਂ ਸਿਧਾਂਤ ਦੇ ਗਏ ਵੀ ਹਾਂ ਵੀ ਇੱਕ ਹੋਵੇਗਾ। ਉਹਨਾਂ ਨੇ ਉਸ ਟਾਈਮ ਸਮਝਿਆ ਹੋਏਗੀ ਗੱਲ ਨੂੰ, ਤਾਂ ਹੀ ਉਹਨਾਂ ਨੇ ਗੱਲ ਕਰੀ ਹੈ ਵੀ ਕਿਉਂਕਿ ਜਿਹੜਾ ਆਪਣਾ ਸਮਾਜ ਅਲੱਗ-ਅਲੱਗ ਰੱਬਾਂ ਦੇ ਵਿਸ਼ੇ 'ਤੇ ਵੰਡਿਆ ਹੋਇਆ ਹੈ, ਸਾਰੇ ਆਪਣਾ ਆਪਣਾ ਅਲੱਗ ਰੱਬ ਬਣਾ ਕੇ ਬੈਠੇ ਨੇ। ਕੋਈ ਕਹਿੰਦਾ ਸਾਡਾ ਬਾਬਾ ਕਰਨੇ ਵਾਲਾ, ਕੋਈ ਕਹਿੰਦਾ ਸਾਡਾ ਹੈ। ਪਰ ਜੇ ਵੀ ਵਿਸ਼ੇ 'ਤੇ ਸਾਨੂੰ ਆਪ ਸਮਝਣਾ ਪੈਣਾ ਵੀ ਰੱਬ ਨੇ ਕਿਸੇ ਨੂੰ ਅੱਗੇ ਲਿਖ ਕੇ ਅਥਾਰਟੀ ਤਾਂ ਦਿੱਤੀ ਨਹੀਂ ਹੈ ਵੀ ਸਾਨੂੰ ਕੋਈ ਅਥਾਰਟੀ ਲੈਟਰ ਦਿਖਾ ਦੇ ਵੀ ਹਾਂ ਸਾਨੂੰ ਪਰਮਿਸ਼ਨ ਦੇ ਵੀ ਰੱਬ ਨੇ ਵੀ ਅਸੀਂ ਕੁਛ ਕਰ ਸਕਦੇ ਹਾਂ। ਇਹ ਤਾਂ ਸਾਰਾ ਕੁਛ ਕੁਦਰਤੀ ਹੋ ਰਿਹਾ ਇੱਥੇ, ਜੋ ਵੀ ਹੋ ਰਿਹਾ, ਦੁੱਖ ਸੁੱਖ ਜੋ ਵੀ ਹੈ ਜੀ, ਇਹ ਕਿਸੇ ਦੇ ਹੱਥ ਨਹੀਂ ਹੈ ਜੀ।
ਹਾਂ, ਕਿਉਂਕਿ ਨਾ ਆਪਾਂ ਇੱਕ ਲਈ ਇਕੱਠੇ ਹੋਈਏ, ਹੈ ਨਾ, ਉਹਨੂੰ ਸਮਝੀਏ, ਸਮਾਜ ਨੂੰ ਸੋਹਣਾ ਬਣਾਈਏ। ਪਰ ਜੇ ਆਪਾਂ ਵੇਖੀਏ ਸਾਡਾ ਸਮਾਜ, ਹੈ ਨਾ, ਨਾ ਸਮਝਣਾ ਜ਼ਿਆਦਾ ਪਸੰਦ ਕਰਦਾ ਹੈ ਨਾ। ਹੁਣ ਭਾਵੇਂ ਜਾਨਵਰ ਲਾ ਲਓ, ਹੈ ਨਾ, ਜਾਨਵਰ ਸਮਝਦਾਰ ਨਹੀਂ ਹੈ ਨਾ, ਪਰ ਇਹ ਨਹੀਂ ਉਹ ਕਿਸੇ ਦੀ ਗੁਲਾਮੀ ਯਾਨੀ ਕਿ ਸਹਿੰਦੇ, ਹੈ ਨਾ। ਅਸੀਂ ਤਾਂ ਜੇ ਆਪ ਵੇਖੀਏ, ਅੱਜ ਕਿਸੇ ਬਾਬੇ ਕੋਲ, ਅੱਜ ਨਹੀਂ ਉੱਥੇ ਕੰਮ ਬਣਿਆ, ਅੱਜ ਕਿਸੇ ਕੋਲ, ਹੈ ਨਾ।
ਹਾਂਜੀ, ਵੀ ਆਪਣਾ ਸਮਾਜ ਐਡਾ ਐਡਾ ਲੰਬਾ ਸਫ਼ਰ ਹੋ ਗਿਆ ਇਸ ਮਨੁੱਖ ਦਾ ਵੀ ਹਜੇ ਤੱਕ ਆਪਾਂ ਇੰਨੀ ਗੱਲ ਨਹੀਂ ਸਮਝ ਸਕੇ ਵੀ ਦੁਨੀਆ ਨੂੰ ਬਣਾਉਣ ਵਾਲਾ ਇੱਕ ਹੈ ਜਾਂ ਨਹੀਂ। ਆਪਾਂ ਇਸ ਗੱਲ ਨੂੰ ਅਜੇ ਤੱਕ ਕਲੀਅਰ ਨਹੀਂ ਕਰ ਸਕੇ। ਲੋਕੀ ਤਾਂ ਹੁਣ ਦੁਨੀਆ ਕਿੱਥੇ ਤੋਂ ਕਿੱਥੇ ਪਹੁੰਚ ਗਈ ਹੈ। ਲੋਕ ਰੱਬ ਨੂੰ ਵੀ ਸਵਾਲ ਕਰਦੇ ਵੀ ਉਹ ਵੀ ਹੈ, ਵੀ ਉਹ ਵੀ ਵੀ ਹਾਂ ਹੈ ਜਾਂ ਨਹੀਂ ਹੈ, ਉਸ ਚੀਜ਼ 'ਤੇ ਵੀ ਗੱਲਾਂ ਕਰਦੇ ਹੈ। ਪਰ ਸਾਡਾ ਸਮਾਜ ਇੱਕ ਇੱਕ ਨੂੰ ਵੀ ਸਮਝ ਸਕਿਆ ਵੀ ਚੱਲ ਆਪਾਂ ਹੋਰ ਨਹੀਂ ਮੰਨਣਾ, ਇੱਕ ਇੰਨਾ ਕੁ ਸਮਝ ਲਈਏ ਵੀ ਇੱਕ ਹੋਏਗਾ ਜੀ ਹੋਏਗਾ।
ਹਾਂ, ਕਿਉਂਕਿ ਦੇਖੋ ਜੇ ਸਾਰੇ ਪਖੰਡ ਜੋ ਵੀ ਹੈ ਨਾ, ਉਹ ਮਨੁੱਖ ਕਰ ਰਿਹਾ ਹੈ ਨਾ, ਬਿਨਾਂ ਕਿਸੇ ਗਿਆਨ ਤੋਂ, ਹੈ ਨਾ, ਹਰ ਕਿਸੇ ਨੂੰ ਸੀਸ ਝੁਕਾ ਰਿਹਾ ਹੈ ਨਾ।
ਤਾਂ ਇਸਦਾ ਆਪਾਂ ਵੇਖੀਏ ਤਾਂ ਆਪਾਂ ਆਉਣ ਵਾਲੇ ਆਪਣੀਆਂ ਨਸਲਾਂ, ਆਪਣੇ ਅੱਗੇ ਪਰਿਵਾਰਾਂ ਨੂੰ ਹੈ ਨਾ ਵੀ ਕੀ ਸੇਧ ਦੇਵਾਂਗੇ, ਹੈ ਨਾ?
ਹਾਂ, ਅਸੀਂ ਜੇ ਆਪ ਵੀ ਅਗਿਆਨੀ ਹੈ ਤਾਂ ਸਾਡੇ ਜਿਹੜੀਆਂ ਅਗਲੀ ਨਸਲਾਂ ਉਹ ਵੀ ਅਗਿਆਨੀ ਬਣਨਗੀਆਂ ਸਾਨੂੰ ਦੇਖ ਕੇ, ਕਿਉਂਕਿ ਜਦੋਂ ਸਾਡੀ ਕੋਈ ਆਪਣੀ ਸਿਰ ਦੀ ਆਪਾਂ ਕਦਰ ਨਹੀਂ ਸਮਝਦੇ, ਜਿੱਥੇ ਜੀਅ ਕਰਦਾ ਉੱਥੇ ਹੀ ਸਿਰ ਝੁਕਾ ਦਿੰਦੇ ਆ। ਚਾਹੇ ਕੋਈ ਗਧੇ ਨੂੰ ਵੀ ਮੰਦਰ ਹੈ, ਉਸ ਨੂੰ ਵੀ ਅਸੀਂ ਰੱਬ ਬਣਾ ਦਿੰਦੇ ਹਾਂ। ਵੀ ਕੋਈ ਆਪਣਾ ਬਿਲਕੁਲ ਕੋਈ ਸਟੈਂਡ ਹੀ ਨਹੀਂ ਰੱਖਦੇ, ਕਦੀ ਸੋਚਦੇ ਨਹੀਂ ਵੀ ਜਿਹਨੂੰ ਸਿਰ ਝੁਕਾਉਣ ਲੱਗੇ ਆ ਵੀ ਕੀ ਕਿਉਂ ਝੁਕਾਉਣਾ ਹੈ, ਕੀ ਵੈਲਿਊ ਇਹਦੀ, ਵੀ ਕੋਈ ਕਦਰ ਹੈ ਉਹਦੀ। ਬਸ ਜਿੱਥੇ ਜੀਅ ਕਰਦਾ ਉੱਥੇ ਹੀ ਗਿਰ ਦਿੰਦੇ ਆਪਾਂ।
ਹਾਂ, ਕਿਉਂਕਿ ਆਪਾਂ ਹਰੇਕ ਵਿਸ਼ੇ 'ਤੇ ਦੇਖੋ ਸਵਾਲ ਕਰਦੇ ਹਾਂ ਨਾ, ਰਾਜਨੀਤੀ ਬਾਰੇ, ਯਾਨੀ ਕਿ ਹਰੇਕ ਪੜ੍ਹਾਈ ਬਾਰੇ, ਸਭ ਕਾਸੇ ਬਾਰੇ ਆਪਾਂ ਇੱਕ ਸਵਾਲ ਖੜ੍ਹਾ ਕਰਦੇ। ਪਰ ਜਦੋਂ ਗੱਲ ਆਉਂਦੀ ਹੈ ਨਾ ਰੱਬ ਦੀ, ਉੱਥੇ ਆਪਾਂ ਕੋਈ ਸਵਾਲ ਨਹੀਂ, ਕੋਈ ਕੁਛ ਨਹੀਂ, ਆਪਣੀ ਸ਼ਰਧਾ ਵਿਖਾ ਕੇ ਹੈ ਨਾ ਹਰੇਕ ਅੱਗੇ ਝੁਕ ਜਾਂਦੇ ਹੈ ਨਾ, ਹਰੇਕ ਨੂੰ ਆਪਣਾ ਉਹ ਬਣਾ ਲੈਂਦੇ, ਜਿਹਦਾ ਨਾ ਸਾਨੂੰ ਅਤੇ ਸਾਡੇ ਪਰਿਵਾਰ ਨੂੰ ਬਾਅਦ 'ਚ ਬਹੁਤ ਬੜਾ ਖਮਿਆਜਾ, ਯਾਨੀ ਕਿ ਹੈ ਨਾ ਰੋਸਾ ਭੁਗਤਣਾ ਪੈਂਦਾ ਹੈ।
ਹਾਂ, ਆਪਾਂ ਨੁਕਸਾਨ ਝੱਲਦੇ ਹਾਂ ਵੀ ਸਾਡਾ ਇਸੀ ਸਾਰੇ ਅੱਗੇ ਤੋਂ ਆਪਾਂ ਸਮਾਜ ਦਾ ਹਿੱਸਾ, ਸਮਾਜ ਨੂੰ ਵੀ ਨੁਕਸਾਨ ਹੁੰਦਾ ਕਿ ਜੇ ਸਾਰੇ ਸਮਾਜ ਮਿਲ ਕੇ ਇਹੋ ਜਿਹੇ ਅਗਿਆਨੀ ਕੰਮ ਕਰੇਗਾ ਤਾਂ ਸਮਾਜ ਵੀ ਦਿਨ ਬ ਦਿਨ ਪਿੱਛੇ ਜਾਏਗਾ। ਹੁਣ ਦੁਨੀਆ ਤਾਂ ਅੱਗੇ ਤੋਂ ਅੱਗੇ ਵੱਧਦੀ ਜਾ ਰਹੀ ਹੈ, ਜਿਹੜੇ ਲੋਕ ਸਮਝਦੇ ਜਾ ਰਹੇ, ਉਹਨਾਂ ਆਪਣੇ ਸਿਰ ਜ਼ਿੰਮੇਵਾਰੀ ਲਿੱਤੀ ਹੋਈ ਵੀ ਹੈ, ਜੋ ਵੀ ਕਰਨਾ ਅਸੀਂ ਕਰਨਾ ਹੈ। ਕੁਛ ਹਿੱਸਾ ਜੋ ਕੁਦਰਤੀ ਜਿਹੜਾ ਫਲ ਆਪਾਂ ਕਹਿ ਦਿੰਦੇ ਹਾਂ, ਉਹ ਕਹਿ ਸਕਦੇ ਵੀ ਰੱਬ ਨੇ ਲਾਉਣਾ ਹੁੰਦਾ ਹੈ। ਪਰ ਜੇ ਆਪਾਂ ਆਪ ਕੁਛ ਚੰਗਾ ਕਰਾਂਗੇ ਤਾਂ ਹੀ ਰੱਬ ਤੋਂ ਵੀ ਚੰਗੀ ਆਸ ਕਰਾਂਗੇ ਨਾ।
ਹਾਂ। ਹਾਂ, ਕਿਉਂਕਿ ਜੇ ਦੇਖੀਏ ਨਾ ਆਪਾਂ, ਜਿਹੜੇ ਮੁਲਕ ਨਾਸਤਿਕ ਹਨ ਨਾ, ਉਹ ਸਾਡੇ ਤੋਂ ਜ਼ਿਆਦਾ ਤਰੱਕੀ ਕਰ ਗਏ। ਅਸੀਂ ਇੰਨੇ ਧਾਰਮਿਕ ਹੋ ਕੇ ਵੀ ਪਖੰਡਵਾਦ 'ਚ ਫਸੇ ਹੋਏ ਹਾਂ ਨਾ। ਉਹਨਾਂ ਨੇ ਦੇਖੋ ਕਿੱਥੇ ਤੋਂ ਕਿੱਥੇ ਆਪਣੇ ਦੇਸ਼ ਨੂੰ ਸੋਹਣਾ ਬਣਾ ਤਾ ਹੈ ਨਾ, ਕਿੰਨੀ ਤਰੱਕੀ ਕਰਕੇ ਦੁਨੀਆ ਨੂੰ, ਆਪਣੇ ਸਮਾਜ ਨੂੰ ਕਿੰਨਾ ਸੁਖਾਲਾ ਬਣਾ ਤਾ। ਇਹ ਆਪਾਂ ਨੂੰ ਸੋਚਣਾ ਪਏਗਾ ਆਉਣ ਵਾਲੇ ਟਾਈਮ 'ਚ ਨਹੀਂ, ਯਾਨੀ ਕਿ ਹੁਣ ਤੋਂ ਹੀ ਹੈ ਨਾ, ਜੇ ਮੰਨੀਏ ਤਾਂ ਇੱਕ ਨੂੰ ਮੰਨੀਏ ਜਿਸ ਨੇ ਕੁਦਰਤ ਚਲਾਈ ਹੋਈ ਹੈ, ਸਮਝੀ ਹੋਈ ਹੈ, ਬਣਾਈ ਹੋਈ ਹੈ।
ਹਾਂ, ਬਸ ਵੀ ਆਪਾਂ ਇੰਨਾ ਕੁ ਕਹਿ ਸਕਦੇ ਹਾਂ ਵੀ ਕੋਈ ਦੁਨੀਆ ਨੂੰ ਬਣਾਉਣ ਵਾਲਾ ਰੱਬ ਹੈਗਾ, ਠੀਕ ਹੈ। ਇੰਨੀ ਕੁ ਆਪਾਂ ਖੜਾ ਕੇ ਵੀ ਠੀਕ ਹੈ ਜੀ, ਆਪਾਂ ਨਾ ਰੱਬ ਮੰਨਣ ਨੂੰ ਜੀਅ ਕਰਦਾ ਹੈ ਵੀ ਇੱਕ ਰੱਬ ਮੰਨਣ 'ਚ ਇੱਕ ਤਾਕਤ ਹੈ ਵੀ ਆਪਾਂ ਕਹਿ ਸਕਦੇ ਵੀ ਹਾਂ, ਭਰੋਸਾ ਹੋ ਜਾਂਦਾ ਬੰਦੇ ਨੂੰ ਵੀ ਕੋਈ ਹੈ ਨਾਲ ਸਾਡੇ ਵੱਡਾ ਕੋਈ, ਠੀਕ ਹੈ ਆਪਾਂ ਮੰਨ ਲਈਏ। ਪਰ ਜਿਹੜਾ ਇੰਨਾ ਜ਼ਿਆਦਾ ਖਿਲਾਰਾ ਪਿਆ ਹੈ, ਇਹਦੇ ਦਾ ਕੋਈ ਆਪਾਂ ਨੂੰ ਅੱਗੇ ਹੱਲ ਕੱਢਣਾ ਪਏਗਾ ਕਿ ਆਪਣੀ ਸਾਰੀ ਜਿਹੜੀ ਐਨਰਜੀ ਹੈ ਉਹ ਉੱਥੇ ਹੀ ਵੇਸਟ ਹੋ ਰਹੀ ਹੈ।
ਹਾਂ, ਕਿਉਂਕਿ ਦੇਖੋ ਵੀਰੇ, ਜੋ ਵੀ ਹੈ ਰੱਬ ਬਾਰੇ ਲਾ ਲਓ ਹੈ ਨਾ, ਉਹ ਆਪਣੇ ਆਪਣੇ ਇੱਕ ਮਨ 'ਚ ਅੰਦਰ ਹੈ ਹੈ ਨਾ। ਬਾਹਰ ਜਿੰਨਾ ਮਰਜ਼ੀ ਤੁਸੀਂ ਲੱਭ ਲਓ, ਜਿੰਨਾ ਮਰਜ਼ੀ ਉਹ ਕਰ ਲਓ, ਹੁਣ ਤੱਕ ਆਪਾਂ ਲੱਭਦੇ ਹੀ ਆਏ ਹਾਂ ਨਾ। ਨਾ ਕਿਸੇ ਨੇ ਦੇਖਿਆ, ਨਾ ਕਿਸੇ ਨੇ ਸੁਣਿਆ, ਨਾ ਸਪਰਸ਼ ਕੀਤਾ। ਹੈ ਜੋ ਆਪਣੇ ਅੰਦਰ ਹੈ, ਉਹਨੂੰ ਕਿਉਂ ਨਾ ਆਪਾਂ ਸਪਰਸ਼ ਕਰੀਏ, ਸਮਝੀਏ।
ਹਾਂ, ਬਸ ਉਹਦਾ ਤਾਂ ਮੇਨ ਆਪਾਂ ਇਹੀ ਜ਼ਰੀਆ ਵੀ ਆਪਾਂ ਗਿਆਨ ਨਾਲ ਜਿੰਨਾ ਕੁ ਚੰਗੀ ਸਮਝ ਲੈ ਕੇ ਚੰਗੀ ਸਿੱਖਿਆ ਨਾਲ ਮੰਨੀਏ ਜੇ ਕਰਨਾ ਹੈ, ਵੀ ਇਹ ਚੀਜ਼ ਨੂੰ ਸਮਝੀਏ ਵੀ ਜੇ ਹੋਏਗਾ ਤਾਂ ਇੱਕ ਹੋਏਗਾ, ਵੀ ਇੰਨਾ ਜਿਹੜਾ ਖਿਲਾਰਾ ਹੈ ਇਹਦੇ ਵਾਸਤੇ ਆਪਾਂ ਨੂੰ ਆਪ ਹਿੰਮਤ ਕਰਨੀ ਪਵੇਗੀ, ਛੱਡਣਾ ਪਵੇਗਾ ਸਮਾਜ ਨੂੰ ਵੀ, ਤਾਂ ਹੀ ਆਪਾਂ ਚੰਗੇ ਰਾਹ 'ਤੇ ਤੁਰ ਸਕਦੇ ਹਾਂ।
ਹਾਂ, ਧਰਤੀ 'ਤੇ ਨਾ ਕਿਸੇ ਵੀ ਥਾਂ 'ਤੇ ਆਪਾਂ ਨੂੰ ਜਾਣ ਲਈ ਪਰਮਿਸ਼ਨ ਦੀ ਲੋੜ ਪੈਂਦੀ ਹੈ ਨਾ, ਪਰ ਜੇ ਆਪਾਂ ਵੇਖੀਏ ਰੱਬ ਨੂੰ ਸਮਝਣ ਲਈ ਕੋਈ ਪਰਮਿਸ਼ਨ ਨਹੀਂ, ਕਿਸੇ ਦੀ ਲੋੜ ਨਹੀਂ ਪੈਂਦੀ, ਹੈ ਨਾ। ਇਹ ਸਾਡਾ ਵੀਰੋ ਅੱਜ ਦਾ ਵਿਸ਼ਾ ਸੀ ਵੀ ਜੇ ਧਰਤੀ ਨੂੰ ਬਣਾਉਣ ਵਾਲਾ ਉਹ ਇੱਕ ਹੈ, ਉਹਨੂੰ ਸਮਝੀਏ, ਆਪਣੇ ਤੇ ਆਪਣੇ ਸਮਾਜ ਨੂੰ ਵਧੀਆ ਬਣਾਈਏ। ਜੇ ਤੁਹਾਨੂੰ ਚੰਗਾ ਲੱਗਿਆ ਹੋਵੇ, ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।